ਤੋਂ ਬਾਅਦ ਹੁਣ ਗੱਲ ਕਰੀਏ ਰੰਗ ਦੀ, ਤੇ ਰੰਗ ਕਿਹੜਾ ਬਈ ਇਹ?
ਬਾਈ 2K ਦਾ ਪੇਂਟ ਕੀਤਾ, ਕੱਲਾ ਨਾਂ ਦਾ 2K ਨਹੀਂ ਕੀਤਾ।
ਅੱਛਾ,
ਜਿਹੜਾ 2K ਕਹਿੰਦੇ ਆ ਉਹ ਪੇਂਟ ਕੀਤਾ। ਆ ਜਿਵੇਂ ਮਰਜੀ ਆਹ ਵੇਖੋ ਜੀ, ਜਿਹੜਾ ਇਹ ਖਲਦੜਾ ਬਣਨਾ ਹੋਊਗਾ ਜੀ, ਕੱਲੀਆਂ ਪਾਲਸ਼ਾਂ ਦੇ ਜ਼ੋਰ ਨਹੀਂ ਦਿੰਦੇ ਆਪਾਂ ਰੰਗ ਕਰਕੇ ਅਗਲੇ ਨੂੰ ਦਿਖਾਉਂਦੇ ਆ।
ਇਹਦੇ ਵਿੱਚ ਦੀ ਭਾਵੇਂ ਬਈ ਮੂੰਹ ਵੇਖ ਲਾ, ਇੰਨੀ ਸਫਾਈ ਆ। ਹਾਂ
ਇਹ ਨਹੀਂ ਗਾ ਜੀ ਜੇ ਮੰਨ ਲਓ ਅਗਲੇ ਨੇ ਲੈਣਾ ਟਰੈਕਟਰ ਪਾਲਸ਼ਾਂ ਮਾਰੀ ਚਲੋ, ਰਗੜੇ ਪੱਟੇ ਮਾਰੀ ਚਲੋ, ਉਹ ਕੰਮ ਨਹੀਂ।
ਠੀਕ ਆ। ਇਹ ਨਹੀਂ ਬਈ ਯਾਰ 2 ਸਾਲਾਂ ਬਾਅਦ ਇਹ ਨਹੀਂ ਕਿ ਬੱਤੀਆਂ ਬਣ ਜਾਣਗੀਆਂ।
ਨਾ ਜੀ ਨਾ,
ਭਾਵੇਂ ਦੀ ਵਿੱਚ ਬਈ ਬੰਦਾ ਮੂੰਹ ਵੇਖ ਕੇ ਜਿਵੇਂ ਮਰਜ਼ੀ ਪੱਗ ਬੰਨ ਲੇ, ਇੰਨੀ ਸਫਾਈ ਚ ਬੰਪਰ ਆ।
ਪੂਰੀ ਸਫਾਈ ਹੈ ਜੀ। ਲੇਜ਼ਰ ਕਟਿੰਗ ਵਾਲਾ ਇਹ ਸਾਈਡ ਤੋਂ ਜੋੜ ਵਾਲਾ ਨਹੀਂਗਾ।
ਹਾਂ, ਕੁਆਲਿਟੀ ਦੀ ਗੱਲ ਆ ਬਾਈ।
ਠੀਕ, ਹਾਂਜੀ।
ਇਕੱਠਿਆਂ ਨਹੀਂ ਖਰੀਦਿਆ ਸੀਗਾ ਤੇ ਇਕੱਠਿਆਂ ਨਹੀਂ, ਉਦੋਂ ਬਾਅਦ ਬਸ ਮੈਂ
ਠੀਕ ਹੈ ਜੀ। ਘਰੇ ਵਿਖਾਇਆ ਏਸੀ ਟਰੈਕਟਰ ਕਿ ਨਹੀਂ ਵਿਖਾ ਕੇ
ਨਾ ਜੀ ਨਾ
ਘਰੇ ਲੈ ਕੇ ਹੀ ਨਹੀਂ
ਆਏ?
ਨਾ,
ਗਏ ਜੀ, ਲੈ ਕੇ
ਹਜੇ ਵਿਖਾ ਕੇ ਨਹੀਂ
ਇੱਥੋਂ ਸਿੱਧਾ ਲੈ
ਹੀ ਨਹੀਂ ਗਏ।
ਆਏ। ਠੀਕ ਆ,
ਜਿੱਦੇ ਕਿ ਲਿਆ ਜੀ ਉਸੇ ਦਿਨ ਹੀ ਬਾਈ ਕੋਲੇ ਛੱਡਤਾ ਸੀਗਾ
ਤੇ
ਠੀਕ ਹੈ ਜੀ।
ਤੇ ਅਸੀਂ ਤਾਂ ਹਲੇ ਘਰੀ ਚਲਾ ਕੇ ਵੀ ਨਹੀਂ ਵੇਖਿਆ।
ਮੈਂ ਹੀ ਜਾ ਕੇ ਚਲਾ ਕੇ ਲੈ ਕੇ ਆਇਆ ਟਰੈਕਟਰ ਉੱਥੋਂ।
ਹਜੇ ਲੋ ਵੀ ਕਿਸਾਨ ਭਰਾਵੋ, ਤੁਹਾਨੂੰ ਅੱਜ ਆਪਾਂ ਜਿਹੜਾ ਟਰੈਕਟਰ ਵਿਖਾਉਣ ਲੱਗੇ ਆ, ਨੇੜੇ ਆ ਕੇ ਵਿਖਾ ਬਈ ਮਾੜਾ ਜਿਹਾ। ਆਹ ਟਰੈਕਟਰ ਤੁਹਾਨੂੰ ਐਂ ਲੱਗਦਾ ਹੋਊ ਜਿਵੇਂ ਅੱਜ ਹੀ ਨਵਾਂ ਕਢਾ ਕੇ ਲਿਆਂਦਾ, ਪਰ ਇਹ ਨਵਾਂ ਨਹੀਂ ਕਢਾਇਆ ਗਿਆ। ਇਹ ਟਰੈਕਟਰ ਦੁਬਾਰਾ ਇਹਦੇ ਵਿੱਚ ਜਾਨ ਪਾਈ ਗਈ ਆ, ਤਿਆਰ ਕੀਤਾ ਗਿਆ। ਮਿਲਾਉਣੇ ਆ ਬਾਈ ਨਾਲ। ਹਾਂਜੀ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਸਾਡੇ ਲਈ ਪਹੁੰਚਣ ਲਈ।
ਸਤਿ ਸ੍ਰੀ ਅਕਾਲ ਜੀ। ਤੇ ਇਹ ਟਰੈਕਟਰ ਬਾਈ ਦੀ ਵਰਕਸ਼ਾਪ ਹੈਗੀ ਹੈ, ਗੇਲਾ ਟਰੈਕਟਰ ਵਰਕਸ਼ਾਪ। ਤੇ ਬਾਈ ਜੀ ਪਹਿਲਾਂ ਇਹ ਦੱਸੋ ਇਹ ਟਰੈਕਟਰ ਮਾਡਲ ਕਿਹੜਾ ਜੀ?
ਬਾਈ 2000 ਮਾਡਲ ਆ ਜੀ, ਜੀਟਰ ਦੇ ਮਾਰਕੇ ਵਾਲਾ,
ਆਈ ਬਈ ਨੇੜੇ ਆ ਕੇ ਵਿਖਾ ਦੇ ਹੁਣ। ਆਹ ਜੀਟਰ ਤੇ ਮਾਰਕੇ ਵਾਲਾ ਇੰਜਨ ਵੀ ਜੀਟਰ ਦਾ ਤੇ ਗੇਅਰ ਵੀ ਟਰੈਕਟਰ ਦਾ ਜੀਟਰ ਵਾਲਾ, ਜੀਟਰ ਵਾਲਾ ਹੀ ਗੇਅਰ ਆ ਇਸ ਟਰੈਕਟਰ ਦਾ।
ਲਿਫਟ ਆਪਾਂ ਵੀ ਜੀਟਰ ਵਾਲਾ,
ਠੀਕ ਆ, ਯਾਨੀ ਕਿ ਟੋਟਲੀ ਟਰੈਕਟਰ ਜੀਟਰ ਵਾਲਾ, ਜੀਟਰ ਦੇ ਮਾਰਕੇ ਵਾਲਾ ਟਰੈਕਟਰ ਆ, 2000 ਮਾਡਲ।
ਜੀਟਰ ਦੇ ਮਾਰਕੇ ਵਾਲਾ।
ਤੇ ਇਹਦਾ ਬਾਈ ਪਹਿਲਾਂ ਤੁਸੀਂ ਇਹ ਦੱਸੋ ਇਹਦਾ ਕੀਤਾ ਕੀ ਕੀ ਆ?
ਬਾਈ ਇਹਦਾ ਸਾਰੇ ਆਲਮੋਸਟਿੰਗ ਮੂਹਰਲੇ ਹਿੱਸੇ ਤੋਂ ਲੈ ਕੇ ਜਿਵੇਂ ਆ ਮੰਨ ਲਓ ਸਪੈਂਡਲ, ਠੀਕ ਆ ਜੀ, ਦੋਨੇ ਸਪੈਂਡਲ, ਦੋਨੇ ਹੱਬਾਂ, ਦੋਨੇ ਮੁੱਕੀਆਂ, ਠੀਕ ਆ ਜੀ, ਬੈਰਿੰਗ ਵਾਲੀਆਂ, ਪਾਵਰ ਸਟੀਅਰਿੰਗ ਹਿੱਸੇ ਦਾ ਕੰਮ।
ਅੱਛਾ ਠੀਕ ਆ, ਵਿਖਾ ਦੇ ਬਈ ਨੇੜੇ ਹੋ ਕੇ 2000 ਮਾਡਲ ਦੇ। ਠੀਕ ਆ, ਠੀਕ ਆ। ਪਾਵਰ ਕੀਤਾ ਇਹ 3630 ਵਾਲਾ, ਇਹ ਦੋ ਡਬਲ ਸਿਲੰਡਰ ਦੇ ਨਾਲ ਇਹ 3630 ਵਾਲਾ ਪਾਵਰ ਕੀਤਾ ਬਾਈ ਨੇ।
ਹਾਂਜੀ, ਡਬਲ ਸਿਲੰਡਰ ਜੀ, ਜਿਵੇਂ ਮੰਨ ਕੇ ਸੋਨਾਲੀਕਾ ਵਾਲਾ ਹੁੰਦਾ। ਹਾਂ, ਡਬਲ ਸਿਲੰਡਰ ਕੀਤਾ, ਦੋਨੋਂ ਐਂਟਿੰਗ ਮੁੜਦਾ ਜੀ।
ਤੇ ਉਹ ਪਹਿਲਾਂ ਬਾਈ ਇਹ ਦੱਸੋ, ਇਹ ਟਰੈਕਟਰ ਜਦੋਂ ਪਹਿਲਾਂ ਕੰਡੀਸ਼ਨ ਚ ਆਇਆ ਸੀਗਾ, ਕਿਹੋ ਜੀ ਕੰਡੀਸ਼ਨ ਸੀ ਬਾਈ ਇਹਦੀ?
ਕੰਡੀਸ਼ਨ ਬਾਈ ਬਾਹਰੋਂ ਠੀਕ ਸੀਗੀ, ਵਿੱਚੋਂ ਖਸਤਾ ਜਿਹੜੀ ਪਾਵਰ ਸਟੀਅਰਿੰਗ ਨਹੀਂ, ਸਿੰਪਲ ਸਟੀਅਰਿੰਗ ਸੀ ਇਹ ਜੀ।
ਅੱਛਾ ਠੀਕ ਆ,
ਠੀਕ ਹੈ ਜੀ, ਇਹ DI ਨਹੀਂ ਕੀਤਾ ਹੋਇਆ ਸੀਗਾ, ਇਹ ਸਲੈਸ਼ ਸਿੰਪਲ ਸੀ ਤਰ੍ਹਾਂ।
ਸਿੰਪਲ ਸੀ।
ਹਾਂਜੀ,
ਠੀਕ ਆ, ਯਾਨੀ ਕਿ ਸਿੰਪਲ ਤਾਂ ਤੁਸੀਂ ਪਹਿਲਾਂ ਤਾਂ ਇਹਨੂੰ DI ਕੀਤਾ।
DI ਕੀਤਾ।
ਬਾਈ ਦਾ ਕੱਲਾ ਕੰਮ ਰੰਗ ਦਾ ਨਹੀਂਗਾ ਬਾਈ ਜੀ, ਇਹ ਬਾਈ ਪਹਿਲਾਂ ਇੰਜਨ ਦੇ ਵਿੱਚ ਦੱਸ ਰਿਹਾ ਕਿ ਪਹਿਲਾਂ ਇਹ ਸਿੰਪਲ ਸਟੀਅਰਿੰਗ ਟਰੈਕਟਰ ਆਇਆ ਸੀ ਬਾਈ ਕੋਲੇ, ਤੇ ਕੰਡੀਸ਼ਨ ਉੱਤੋਂ ਕਿਵੇਂ ਸੀ ਬਾਈ ਇਹਦੀ?
ਉਹ ਤੋਂ ਬਾਈ ਸ਼ੋਅ ਟੈਂਕੀ ਸਾਫ ਸੀਗੀ ਤੇ ਪੇਂਟ ਮੰਨ ਲਓ ਮਾਡਲ ਦੇ ਹਿਸਾਬ ਨਾਲ ਸਹੀ ਸੀ, ਮੋਡੀਫਾਈ ਦੇ ਕਰਨ ਹਿਸਾਬ ਨਾਲ ਕਰਨਾ ਪੈਣਾ ਸੀਗਾ।
ਠੀਕ ਆ, ਠੀਕ ਆ, ਯਾਨੀ ਕਿ ਕਰਨਾ ਪੈਣਾ ਸੀ, ਹੱਥ ਲਾਉਣਾ ਪੈਣਾ ਸੀਗਾ।
ਹਾਂ, ਹੱਥ ਲਾਉਣਾ ਪੈਣਾ ਸੀਗਾ।
ਠੀਕ ਆ, ਤੇ ਤਿਆਰ ਆਪਾਂ ਜਮਾਂ ਓਰੀਜਨਲ ਕੰਡੀਸ਼ਨ ਦਾ ਕੀਤਾ ਹਨਾ।
ਜਮਾਂ ਓਰੀਜਨਲ ਚ ਬਾਈ ਜੀ। ਲਓ ਕੋਈ ਮੰਨ ਕੇ ਚਲੋ ਤੁਸੀਂ ਕੱਲੀ ਕੱਲੀ ਚੀਜ਼ ਵੇਖ ਲਓ, ਵਾਟਰ ਸਪਰੇਡਰ ਜਿਵੇਂ ਆਉਂਦੇ ਆ, ਠੀਕ ਹੈ ਜੀ, ਹਾਂ ਉਹ ਚੀਜ਼ ਲਾਈ ਆ।
ਹਾਂ, ਜਿਵੇਂ ਕੰਪਨੀ ਦੇ ਆਏ ਸੀਗੇ। ਆਹ ਤੁਹਾਨੂੰ ਵਿਖਾ ਦਈਏ, ਜਿਵੇਂ ਆਹ ਹੈਂਡ ਬ੍ਰੇਕ ਵਗੈਰਾ ਕਲੱਚ ਵਾਲੇ ਸੀਗੇ, ਸਾਰੇ ਉਵੇਂ ਦੇ ਉਵੇਂ ਤਿਆਰ ਕੀਤੇ।
ਹਾਂਜੀ
ਇੱਥੋਂ ਤੱਕ ਕਿ ਆਹ ਵਿਖਾ ਦੇ ਬਈ, HMT company ਨਵੇਂ ਦੇ ਨਾਲ ਟੂਲ ਤੇ ਵੀ ਸਟਿੱਕਰ ਦਿੰਦੀ ਸੀ HMT ਦਾ, ਉਹ ਸਟਿੱਕਰ, ਆਹ ਟੈਂਕੀ ਵਾਲੇ ਆਹ ਕੰਪਨੀ ਦੇ ਸਟਿੱਕਰ ਆਉਂਦੇ ਸੀ ਸਾਰੇ। ਬਾਈ ਨੇ ਉਵੇਂ ਦੇ ਉਵੇਂ ਰੀਝ ਲਾਈ ਆ।
ਹਾਂਜੀ।
ਤੇ ਬਾਕੀ ਬਾਈ ਦਾ ਪਹਿਲਾਂ ਤਾਂ ਬਈ ਆਪਦਾ ਇੱਕ ਮੋਬਾਈਲ ਨੰਬਰ ਦੱਸ ਵਿੱਚ ਬੋਲ ਕੇ।
ਬਾਈ ਮੇਰਾ ਨਾਮ ਲਖਵੀਰ ਪੰਜਾਗਰਾਈ ਆ ਤੇ ਗੇਲਾ ਵਰਕਸ਼ਾਪ ਆਪਣੀ ਨਾਮ ਵਰਕਸ਼ਾਪ ਦਾ, ਮੇਨ ਰੋਡ ਕੋਟਕਪੂਰਾ ਤੇ।
ਠੀਕ ਆ, ਗੇਲਾ ਟਰੈਕਟਰ ਵਰਕਸ਼ਾਪ।
ਨੰਬਰ ਹੈਗਾ 98555 62953।
ਠੀਕ ਆ, 62953 ਬਾਈ ਦਾ ਨੰਬਰ ਸਕਰੀਨ ਤੇ ਵੀ ਚੱਲ ਰਿਹਾ, ਉੱਥੋਂ ਤੁਸੀਂ ਨੋਟ ਕਰ ਸਕਦੇ ਆ।
ਹਾਂ, ਦੂਸਰਾ ਨੰਬਰ। ਹਾਂਜੀ,
ਤੇ ਬਾਕੀ ਬਾਈ ਇਦੋਂ ਬਾਅਦ ਹੁਣ ਗੱਲ ਕਰੀਏ ਰੰਗ ਦੀ, ਤੇ ਰੰਗ ਕਿਹੜਾ ਬਈ ਇਹ?
ਬਾਈ 2K ਦਾ ਪੇਂਟ ਕੀਤਾ, ਕੱਲਾ ਨਾਂ ਦਾ 2K ਨਹੀਂ ਕੀਤਾ, ਜਿਹੜਾ 2K ਕਹਿੰਦੇ ਆ ਉਹ ਪੇਂਟ ਕੀਤਾ ਆ।
ਅੱਛਾ, ਇਹਦੇ ਵਿੱਚ ਦੀ ਭਾਵੇਂ ਬਈ ਮੂੰਹ ਵੇਖ ਲਾ, ਇੰਨੀ ਸਫਾਈ ਆ।
ਜਿਵੇਂ ਮਰਜੀ ਆਹ ਵੇਖੋ ਜੀ, ਜਿਹੜਾ ਇਹ ਖੜਦੜਾ ਬਣਨਾ ਹੋਊਗਾ ਜੀ, ਕੱਲੀਆਂ ਪਾਲਸ਼ਾਂ ਦੇ ਜ਼ੋਰ ਨਹੀਂ ਦਿੰਦੇ ਆਪਾਂ ਰੰਗ ਕਰਕੇ ਅਗਲੇ ਨੂੰ ਦਿਖਾਉਂਦੇ ਆ।
ਹਾਂ
ਇਹ ਨਹੀਂ ਗਾ ਜੀ ਜੇ ਮੰਨ ਲਓ ਅਗਲੇ ਨੇ ਲੈਣਾ ਟਰੈਕਟਰ, ਪਾਲਸ਼ਾਂ ਮਾਰੀ ਚਲੋ, ਰਗੜੇ ਪੱਟੇ ਮਾਰੀ ਚਲੋ, ਉਹ ਕੰਮ ਨਹੀਂ।
ਠੀਕ ਆ। ਇਹ ਨਹੀਂ ਬਈ ਯਾਰ 2 ਸਾਲਾਂ ਬਾਅਦ ਇਹ ਨਹੀਂ ਕਿ ਬੱਤੀਆਂ ਬਣ ਜਾਣਗੀਆਂ, ਇਹ ਗਾਰੰਟੀ ਆ।
ਨਾ ਜੀ ਨਾ, ਵਧੀਆ ਰਹੂਗਾ ਪੇਂਟ।
ਇਧਰੋਂ ਵੀ ਵਿਖਾ ਬਈ ਮਾੜਾ ਜਿਹਾ, ਦੂਜੇ ਪਾਸੇ ਆ ਕੇ ਨਿਗਾਹ ਮਰਾਈਏ ਤੇ ਆਹ ਬੰਪਰ ਭਾਵੇਂ ਦੀ ਵਿੱਚ ਬਈ ਬੰਦਾ ਮੂੰਹ ਵੇਖ ਕੇ ਜਿਵੇਂ ਮਰਜ਼ੀ ਪੱਗ ਬੰਨ ਲੇ, ਇੰਨੀ ਸਫਾਈ 'ਚ ਬੰਪਰ ਆ।
ਪੂਰੀ ਸਫਾਈ ਹੈ ਜੀ, ਲੇਜ਼ਰ ਕਟਿੰਗ ਵਾਲਾ ਇਹ ਸਾਈਡ ਤੋਂ ਜੋੜ ਵਾਲਾ ਨਹੀਂਗਾ।
ਹਾਂ, ਕੁਆਲਿਟੀ ਦੀ ਗੱਲ ਆ ਬਾਈ, ਕੁਆਲਿਟੀ ਦੀ ਗੱਲ ਆ।
ਠੀਕ, ਹਾਂਜੀ।
ਤੇ ਬਾਕੀ ਬਾਈ ਨੇ ਪੂਰੀਆਂ ਆਪਦਾ ਜਿਵੇਂ ਆਪਾਂ ਘਰੇ ਟਰੈਕਟਰ ਤਿਆਰ ਕਰਦੇ, ਬਾਈ ਨੇ ਐਂ ਰੀਝਾਂ ਲਾਈਆਂ। ਇਧਰਲੇ ਪਾਸੇ ਵਿਖਾਈ ਬਾਈ, ਇਧਰਲੇ ਪਾਸੇ ਸੈਲਫ ਸੁਲਫ ਤੇ ਜਿਵੇਂ ਸੋਨਾਲੀਕਾ ਦੇ ਕਵਰ ਆਉਂਦਾ ਉਵੇਂ ਕਵਰ ਕੀਤੀ ਆ। ਕੋਈ ਬਾਈ ਚਾਂਸ ਕਈ ਵਾਰ ਆਪਾਂ ਕੰਮ ਕਰਦੇ ਤੇ ਹੱਥ ਲੱਗ ਜਾਂਦਾ, ਕੱਲਾ ਤਿਆਰ ਨਹੀਂ, ਇਹਦੇ ਵਿੱਚ ਵੀ ਸਮਾਨ ਪਾਇਆ ਬਾਈ ਨੇ ਫੁੱਲ।
ਨਾਲ ਦਾ ਹੀ ਬਾਈ ਜਿਹਦੇ ਅਲਟਰਨੇਟਰ ਆ, ਇਹ 2000 ਮਾਡਲ ਆ, ਵੇਖੋ ਉਤਲੇ ਪਾਸੇ ਲਿਖਿਆ ਇੱਕ ਪਹਿਲਾ ਮਹੀਨਾ 2000, ਉਹ ਅੰਦਰਲੀ ਸਾਈਡ ਤੇ ਨਾਲ ਦੀ ਕੋਈ ਸੈਲਫ ਆ।
ਅੱਛਾ ਠੀਕ ਆ, ਪਹਿਲਾਂ ਆਹਾ ਸੈਲਫ ਜੇ, ਠੀਕ ਆ।
ਹਾਂ, ਸੈਲਫ ਵੀ ਨਾਲ ਦੀ, ਅਲਟਰਨੇਟਰ ਵੀ ਨਾਲ ਦਾ, ਠੀਕ, ਨਾਲ ਦੀਆਂ ਦੋਨੇ ਚੀਜ਼ਾਂ ਜੀ।
ਇਹ ਨਾਲ ਦੀਆਂ ਚੀਜ਼ਾਂ ਸੀ ਟਰੈਕਟਰ ਦੇ, ਉਹਨੂੰ ਉਵੇਂ ਦਾ ਉਵੇਂ ਹੀ ਰੱਖੇ, ਇਹ ਨਹੀਂ ਲਾਹ ਕੇ ਸਿੱਟਤੀਆਂ।
ਨਾ ਜੀ ਨਾ, ਉਵੇਂ ਜਿਹੜੀ ਚੀਜ਼ ਚੱਲਣ ਵਾਲੀ ਸਾਡੀ ਦੁਕਾਨ ਦੀ ਖਾਸੀਅਤ ਪਹਿਲਾਂ ਇਹ ਹੈ ਜੀ, ਜਿਹੜੀ ਚੀਜ਼ ਚੱਲਣ ਵਾਲੀ ਆ ਉਹਨੂੰ ਚਲਾਈ ਦੇ, ਜਿਹੜੀ ਚੀਜ਼ ਬਦਲਣ ਵਾਲੀ ਉਹਨੂੰ ਬਦਲੀ ਦਾ।
ਠੀਕ ਆ, ਜਾਣੀ
ਪਹਿਲਾਂ ਕੋਸ਼ਿਸ਼ ਕਰੀਦੀ ਆ ਜੇ ਚੀਜ਼ ਮੰਨ ਲਓ ਉਹ ਸਹੀ ਹੋ ਕੇ ਉਹ ਚੱਲਦੀ ਆ ਤਾਂ ਚਲਾਈ ਦੀ, ਨਹੀਂ ਫੇਰ ਬਦਲੀ।
ਹਾਂ ਮੇਨ ਗੱਲ ਇਹ ਆ ਕਿ ਇਹ ਨਹੀਂ ਯਾਰ ਗਾਹਕ ਨੇ ਪੈਸੇ ਲਾਉਣੇ ਆ ਤਾਂ ਹਰੇਕ ਸਮਾਨ ਲਾਹ ਲਾ ਸਿੱਟੀ ਜਾਣਾ, ਜਿੱਥੋਂ ਪੈਸੇ ਬਚਦੇ ਆ ਬਾਈ ਬਚਾ ਕੇ ਦਊਗਾ। ਵੀਡੀਓ ਨੂੰ ਬਾਈ ਜੀ ਸ਼ੇਅਰ ਕਰੀ ਚੱਲੋ। ਬਾਕੀ ਪੈਰਦਾਨਾਂ ਨੂੰ ਨਿਗਾਹ ਮਰਾ ਬਾਈ, ਆਹਾ ਪੂਰੀ ਰੀਝ ਨਾਲ ਬਾਈ ਨੇ ਹੁਣ ਪੈਰਦਾਨ ਲਾਏ ਆ।
ਈ ਮਾਰਕੇ ਦੇ ਬਾਈ ਜੀ ਇਹਦੇ ਬੈਟਰੀ ਬਾਕਸ ਆਉਂਦੇ ਸੀਗੇ, ਉਹ ਲਾਇਆ।
ਠੀਕ ਆ,
ਜੇ ਮਾਰਕੇ ਦੇ ਆ ਪੱਤਰੇ ਆ, ਵੇਖੋ ਜੇ, ਠੀਕ ਹੈ ਜੀ।
ਵਿਖਾ ਦੇ ਬਾਈ ਜੇ ਮਾਰਕ।
ਤੇ ਇੱਧਰ ਵੀ ਜੇ ਆ ਜੀ, ਤੁਹਾਨੂੰ ਇੱਧਰ ਪੱਤੀ ਆ ਗਈ ਉੱਪਰਲੇ ਸਾਈਡ ਤੇ, ਇੱਥੇ ਜੇ ਲੱਗੀ ਵੀ ਆ, ਠੀਕ ਆ।
ਠੀਕ ਆ, ਠੀਕ ਆ, ਠੀਕ ਆ।
ਜੇ ਮਾਰਕੇ ਦੇ ਆ ਪੈਰਦਾਨ, ਐਚ ਮਾਰਕੇ ਦੀ ਸ਼ੋ ਆ ਇਹਦੀ, ਈ ਮਾਰਕੇ ਦੀ ਤੇ ਈ ਮਾਰਕੇ ਦੀ ਮਗਾ।
ਐਚ ਮਾਰਕ ਦੇ, ਈ ਮਾਰਕ ਇੱਥੇ ਵੀ ਵਿਖਾ ਦੇ ਬਈ, ਮਗਰਾੜਾਂ ਤੇ ਨਿਗਾਹ ਮਰਾ ਦੇ। ਈ ਮਾਰਕ ਦੀ ਮਗਰਾੜ ਆ ਤੇ ਇਹ ਸਾਰੀਆਂ ਚੀਜ਼ਾਂ ਨਵੇਂ ਦੇ ਨਾਲ ਵੀ ਇਹੀ ਆਉਂਦੇ ਸੀ।
ਤੇ ਸੁੱਕੇ ਇਹਦੇ ਬ੍ਰੇਕ ਕੀਤੇ ਆਪਾਂ ਜੀ, ਜਿਹੜੇ ਬੁਕਿੰਗ ਵਾਲਾ ਸਿਸਟਮ ਸੀ ਉਹ ਕੱਢਤਾ,
ਮੇਨ ਕੀ ਸੀਗੇ ਟਰੈਕਟਰ ਜੇ ਆਪਾਂ 6 ਮਹੀਨੇ ਖੜ ਜਾਈਏ ਤਾਂ ਉਦੋਂ ਬਾਅਦ ਬੋਕੀਆਂ ਪਾਉਣੀਆਂ ਹੀ ਪੈਂਦੀਆਂ ਸੀ, ਉਹ ਤਾਂ ਆਪਾਂ ਸਿਲਸਿਲਾ ਹੀ ਖਤਮ ਕਰਤਾ ਬਾਈ, ਇਸ ਬਾਈ ਨੇ ਸਿਲਸਿਲਾ ਹੀ ਖਤਮ ਕਰਤਾ।
ਪਾਉਣੀਆਂ ਪੈਂਦੀਆਂ ਸੀਗੀਆਂ। ਹਾਂਜੀ।
ਬਾਕੀ 16 ਦੇ ਟਾਇਰ, ਟਾਇਰਾਂ ਦੇ MRF ਦੇ ਟਾਇਰ ਪਾਏ ਆ।
ਤੇ ਹੈਂਡ ਬ੍ਰੇਕ ਵੇਖੋ ਬਾਈ, ਇਹਦਾ ਹੈਂਡ ਬ੍ਰੇਕ ਵੀ ਚੱਲਦਾ ਕੀਤਾ ਨਾਲ, ਠੀਕ ਹੈ ਜੀ।
ਅੱਛਾ ਠੀਕ ਆ, ਠੀਕ ਆ।
ਜਿਹੜਾ ਕਿ ਹੈਂਡ ਬ੍ਰੇਕ ਆ ਨਾਲ ਮੰਨ ਲਓ ਇੱਥੋਂ ਬਟਨ ਕਰੂਗੇ, ਜਿਵੇਂ ਪਹਿਲਾਂ ਸੀ ਉਵੇਂ ਸਿਸਟਮ ਕੀਤਾ,
ਜਿਵੇਂ ਕੰਪਨੀ ਦੇ ਵਿੱਚ ਬਾਈ ਅੰਦਰ ਆਉਂਦੇ ਸੀ ਪਟੇ, ਹੁਣ ਬਾਈ ਨੇ ਸੁੱਕੇ ਬ੍ਰੇਕਾਂ ਤੇ ਇਹਨੂੰ ਹੈਂਡ ਬ੍ਰੇਕ ਚੱਲਦੇ ਕਰਤੇ ਇਸ ਟਰੈਕਟਰ ਦੇ।
ਹੈਂਡ ਬ੍ਰੇਕ ਲਾ। ਤੇ ਆਹ ਵੇਖੋ ਫਿਰ ਬ੍ਰੇਕ ਇਧਰੋਂ ਕਵਰ ਵੀ ਕੀਤੇ ਆ, ਪਾਣੀ ਪਈ ਜਾਵੇ, ਮਿੱਟੀ ਪਈ ਜਾਵੇ, ਵਿੱਚ ਨਹੀਂ ਜਾਊਗੀ, ਇਹਦੇ ਉੱਪਰੋਂ ਕਵਰ ਹੋਊਗੀ।
ਠੀਕ ਆ, ਠੀਕ ਆ, ਠੀਕ ਆ। ਯਾਨੀ ਕਿ ਕੁਆਲਿਟੀ ਫੁੱਲ ਆ ਯਾਰ ਕੰਮ ਦੀ।
ਹਾਂਜੀ, ਤੇ ਡਬਲ ਪਾਈਪਾਂ ਲਾਈਆਂ, ਇਧਰ ਧਿਆਨ ਮਾਰੋ ਲੈਫਟ ਤੇ, ਘੱਟੋ ਘੱਟ ਲੈਫਟ ਦਾ ਤਾਂ 22-23 ਹਜ਼ਾਰ ਰੁਪਇਆ ਖਾ ਗਈ ਹੈ ਜੀ।
ਆਇਆ ਬਈ ਮਗਰਲੇ ਪਾਸੇ ਨਿਗਾਹ ਮਰਾ ਦੇ। ਆਹ ਲੈਫਟ ਲੈਫਟ, ਠੀਕ ਆ,
ਲੈਫਟ ਦੋਨੇ ਪਾਈਪਾਂ ਦੇ ਡਿਸਟ੍ਰੀਬਿਊਟਰ ਪਹਿਲਾਂ ਡਬਲ ਹੁੰਦਾ ਹੀ ਸੀਗਾ, ਠੀਕ ਹੈ ਜੀ, ਉਹ ਕੀਤਾ।
ਠੀਕ ਆ।
ਫਿਰ ਇਹਦੇ ਆਰਮਾਂ 'ਚ ਭੂਰਾ ਪਲੇਨ ਹੀ ਲਿੰਕਾਂ ਜਮਾਂ ਰੀਜਨਲ ਬਾਈ ਦੀ ਡਿਮਾਂਡ ਸੀ, ਕਹਿੰਦਾ ਆਪਾਂ ਦੂਜੀਆਂ ਨਹੀਂ ਲਾਉਣੀਆਂ, ਜਿਹੜੀਆਂ ਰੀਜਨਲ ਨਾਲ ਦੀਆਂ ਹੁੰਦੀਆਂ ਸੀ ਹਾਂ ਉਹੀ ਲਾਉਣੀ ਆ।
ਆਹ ਘੁੰਮਣ ਵਾਲੀ ਫਿਰਕੀ ਵਾਲੀ ਲਿੰਕ, ਠੀਕ ਆ ਬਾਈ।
ਤੇ ਆਹ ਵੀ ਮੰਨ ਕੇ ਚਲੋ ਜਿਵੇਂ ਸੀਗੀ ਰੀਜਨਲ ਉਵੇਂ ਹੀ ਲਾਈ ਆ,
ਉਹੀ ਚੀਜ਼ਾਂ ਜੇ ਮੰਨ ਲਓ ਕੋਈ ਚੀਜ਼ ਨਹੀਂ ਸੀ ਤੁਸੀਂ ਭਾਲ ਕੇ ਲਾਈ ਆ, ਆਹ ਚੀਜ਼ਾਂ ਵੀ ਬਾਈ ਕੰਪਨੀ ਦਿੰਦੀ ਸੀ।
ਭਾਲ ਕੇ ਲਾਈ ਆ ਜੀ। ਹਾਂ, ਇਹ 2000 ਮਾਡਲ ਤੇ ਜਿਵੇਂ ਸੰਗਲ ਆਏ ਆ, ਉਹ ਚੀਜ਼ ਆ 65 ਬਾਈ ਵਾਲੇ।
ਹਾਂ ਉਹ ਸੰਗਲ ਆ, ਨਹੀਂ ਤਾਂ ਇਹਦੇ ਵਿੱਚ ਹੁਣ ਲੋਕੀ ਦੂਜੇ ਲਾਉਂਦੇ ਕਿੱਲੀ ਪੈਣ ਵਾਲਾ, ਹਾਂ ਜੈਕ ਲੱਗਦੇ ਆ, ਉਹ ਨਹੀਂ ਲਾਏ, ਆਹ ਲਾਏ ਆ ਜਿਵੇਂ ਟਾਪ ਲਿੰਕ ਆਉਂਦੀ ਆ ਆਪਣੇ ਆਹ।
ਹਾਂ, ਜੈਕ ਲੱਗ ਜਾਂਦੇ ਸਟੈਪਲੇਜਰ। ਹਾਂਜੀ। ਤੇ ਆਹ ਇੰਡੀਕੇਟਰ, ਠੀਕ ਹੈ ਜੀ, ਰਿਫਲੈਕਟਰ, ਜਿਵੇਂ ਮੰਨ ਕੇ ਚਲੋ ਇਹ ਟਰੈਕਟਰ ਦੀ ਡਿਮਾਂਡ ਹੀ ਬਾਈ ਦੀ ਇਹ ਸੀ, ਕਹਿੰਦਾ ਲਖਵੀਰ ਆਪਾਂ ਕੋਈ ਫਾਲਤੂ ਚੀਜ਼ ਨਹੀਂ ਲਾਉਣੀ ਟਰੈਕਟਰ ਤੇ, ਸਟਿੱਕਰ ਤੱਕ ਨਹੀਂ ਲਵਾਇਆ, ਤੁਸੀਂ ਆਪਦੇ ਗੋਤ ਤੱਕ ਨਹੀਂ ਬਾਈ ਨੇ ਲਿਖਵਾਇਆ ਟਰੈਕਟਰ ਤੇ।
ਹਾਂ ਠੀਕ ਆ, ਠੀਕ ਆ। ਸ਼ੌਂਕ ਆ ਬਾਈ, ਹਾਂ
ਕਹਿੰਦਾ ਬਾਈ ਮੈਨੂੰ ਜੋ ਜੈਨੂਅਨ ਆਉਂਦੇ ਆ ਨਾ ਸਟਿੱਕਰ ਉਹੀ ਲਾਉਣੇ ਆ, ਕੋਈ ਹੋਰ ਚੀਜ਼ ਐਕਸਟਰਾ ਨਹੀਂ ਲਵਾਉਣੀ।
ਠੀਕ ਆ। ਬਾਕੀ ਆਹ ਲਾਈਟ ਵੀ ਇੱਥੇ ਕੰਪਨੀ ਦੀ ਆਉਂਦੀ ਸੀ, ਇਹ ਨਹੀਂ ਐਕਸਟਰਾ ਨਹੀਂ ਲਾਇਆ ਗਿਆ ਕੁਛ ਵੀ। ਆਹ ਲਾਈਟ ਕੰਪਨੀ ਦੇ ਨਵੇਂ ਟਰੈਕਟਰ ਦੇ ਨਾਲ ਆਉਂਦੀ ਸੀ।
ਕੁਆਲਿਟੀ ਦੀ ਚੀਜ਼ ਲਾਈ ਆ ਬਾਈ ਜੀ, ਕੱਲੀ ਕੱਲੀ ਚੀਜ਼, ਕੋਈ ਐ ਨਹੀਂ ਆਟੋ ਸਪਾਰਕ ਦੀ ਕੱਲੀ ਕੱਲੀ ਚੀਜ਼ ਕੁਆਲਿਟੀ ਦੀ ਲਾਈ ਆ ਆਪਾਂ।
ਠੀਕ ਆ,
ਇਹ ਨਹੀਂ ਗਾ ਕਿ 10 ਕੁਛ ਹੋਰ ਦਿੱਤਾ, ਪੈਸੇ ਕਿਸੇ ਹੋਰ ਦੇ ਲੈ ਲਏ, ਲਾ ਕੁਛ ਹੋਰ ਦਿੱਤਾ, ਇਹ ਕੰਮ ਨਹੀਂ ਹੋਊਗਾ।
ਸਹੀ ਸਹੀ ਗੱਲ ਆ ਬਾਈ, ਉਹ ਕੰਮ ਹੈ ਨਹੀਂਗਾ। ਬਾਕੀ ਵਿਖਾ ਕੇ, ਹਾਂਜੀ
ਫਿਰ ਆਹ ਵੇਟ ਵੇਖੋ ਬਾਈ ਜੀ, ਵੇਟ ਠੀਕ ਹੈ, ਸਪੈਸ਼ਲ ਭਾਲ ਕੇ ਬਾਈ ਨੇ ਜੇ ਟਰੈਕਟਰ ਲੈਣ ਤੋਂ ਪਹਿਲਾਂ ਬਾਈ ਨੇ ਵੇਟਾਂ ਕਰਕੇ ਫੋਨ ਲਾਇਆ, ਕਹਿੰਦਾ ਬਾਈ ਲਖਵੀਰ ਆਪਾਂ ਟਰੈਕਟਰ ਲੈਣਾ, ਵੇਟ ਮਿਲ ਜਾਣਗੇ? ਮੈਂ ਮਿਲ ਜਾਣਗੇ।
ਠੀਕ ਆ।
ਫਿਰ ਬਾਈ ਨੇ ਆਪਾਂ ਨੂੰ ਫੋਨ ਰੀਜਨਲ 65 ਬਾਈ ਦੇ ਬਾਈ guarantee ਆ
ਇਹ ਹੈ ਵੀ ਰੀਜਨਲ ਆ, 65 ਬਾਈ ਦੇ weight ਆ। ਵਿਖਾ ਦੇ ਬਾਈ, ਡਬਲ ਪਲੇਟਾਂ ਲਾਈਆਂ ਇਸ ਟਰੈਕਟਰ ਨੂੰ। ਬਾਕੀ ਇਹਦਾ ਕਿੰਨਾ ਵਜਨ ਹੁੰਦਾ ਬਈ ਇਹਨਾਂ weight?
ਬਾਈ, 1 ਕੁਇੰਟਲ 85 ਕਿਲੋ ਦੇ ਨੇੜੇ ਹੁੰਦਾ ਸਹੀ ਜਿਹੜੇ ਪਲੇਟ ਆ ਰੀਜਨਲ।
ਠੀਕ ਆ, ਜਿਹੜੇ ਰੀਜਨਲ ਹੋਣਗੇ।
ਨਹੀਂ ਆਮ ਤਾਂ 1 ਕੁਇੰਟਲ 35-40 ਕਿਲੋ ਦਾ ਹੀ ਵੇਟ ਲੱਗਦਾ ਆ।
ਠੀਕ ਆ ਠੀਕ ਆ। ਤੇ ਰੈਮ ਵੀ ਇਹਦੇ ਡਬਲ ਲੁੱਪੀ ਵਾਲੇ ਆ, ਡਬਲ ਲੁੱਪੀ ਵਾਲੇ ਰੈਮ ਆ।
ਡਬਲ ਲੁੱਪੀ ਵਾਲੇ ਬਾਈ, 15 ਇੰਚੀ ਕੜੇ ਵਾਲੇ ਆ, ਜਿਹੜੇ ਕਿ ਅੱਜ ਕੱਲ 13 ਕੜੇ ਵਾਲੇ ਚੱਲਦੇ ਸੀ, ਇਹ 15 ਵਾਲੇ ਸੀ ਆਪ ਪਾਏ ਆ ਕਿ ਟਾਇਰ ਦੀ ਫਲਾਵਟ ਸੋਹਣੀ ਰਵੇ, ਖੜਾ ਸੋਹਣੀ ਲੱਗੇ।
ਹਾਂ ਠੀਕ ਆ, ਜਾਣੀ ਕਿ ਖੜਾ ਸੋਹਣਾ ਲੱਗੇ ਟਰੈਕਟਰ ਯਾਰ, ਇਹਦੇ ਨਾਲ ਬਹੁਤ ਇਫੈਕਟ ਪੈਂਦਾ ਇਹ ਚੀਜ਼ ਦਾ।
ਹਾਂਜੀ, ਇਹ ਵੀ ਬਾਈ ਨਾਲ ਜਿੱਦ ਕਰਕੇ ਥੋੜੀ ਤਾਂ ਬਾਈ ਤਾਂ ਕਹਿੰਦਾ ਰੀਜਨਲ ਹੀ ਰੱਖਣੇ ਆ, ਭਾਲ ਕੇ ਲਾਓ ਭਲਾ ਪੁਰਾਣੇ ਲਾਓ।
ਠੀਕ ਆ
ਤੇ ਇਹ ਸਾਡੀ ਜਿੱਦ ਸੀ, ਬਾਈ ਨੂੰ ਕਿਹਾ ਬਾਈ ਆਪਾਂ ਆਹ ਲਾ ਦਈਏ ਨਵੇਂ, ਫਿਰ ਇਹ ਨਵੇਂ ਲਾਤੇ ਸੀਗੇ।
ਠੀਕ ਆ ਬਾਈ, ਠੀਕ ਆ। ਬਾਕੀ ਤੁਸੀਂ ਕਹੀ ਜਾਂਦੇ ਸੀ ਇਹ ਟਰੈਕਟਰ ਮੂਸੇ ਵਾਲੇ ਦੀ ਹਵੇਲੀ ਬਾਰੇ ਦੱਸ ਰਹੇ ਸੀ।
ਬਾਈ ਕਹਿੰਦੇ ਟਰੈਕਟਰ ਪਹਿਲਾਂ ਬਾਈ ਤੋਂ ਨੇੜੇ ਹੀ ਹੈ ਨਾ ਪਿੰਡ, ਮਾਨਸਾ ਜ਼ਿਲ੍ਹੇ ਦਾ ਟਰੈਕਟਰ ਆ ਇਹ, ਤੇ 9 ਕਿਲੋਮੀਟਰ ਆ ਬਾਈ ਤੋਂ।
ਅੱਛਾ, ਮਾਨਸਾ ਜ਼ਿਲ੍ਹੇ 'ਚ ਇਹ ਤਿਆਰ ਹੋ ਕੇ ਚੱਲਿਆ ਇਹ।
ਤੇ ਬਾਕੀ ਬਾਈ ਵੀ ਆ ਗਏ, ਆਪਾਂ ਉਹਨਾਂ ਲਈ ਕਰਾਵਾਂਗੇ ਗੱਲਬਾਤ।
ਠੀਕ ਆ, ਹਾਂ ਹਾਂ ਹਾਂ
ਤੇ ਇਸ ਤੋਂ ਬਾਅਦ ਜੇ ਮੰਨ ਚਲੋ ਜਿਵੇਂ ਓਰੀਜਨਲ ਦੇ ਵਿੱਚ ਜਿਵੇਂ ਤੇਲ ਵਾਲਾ ਕੈਪ ਹੁੰਦਾ ਸੀਗਾ, ਉਸ ਤਰ੍ਹਾਂ ਹੀ ਲਾਇਆ ਹੋਇਆ ਜੀ।
ਠੀਕ ਆ। ਇਹਨੂੰ ਬੰਦ ਕੀਤਾ ਜਿਵੇਂ ਕੰਪਨੀ ਦਾ ਆਉਂਦਾ ਸੀ ਇੱਥੇ।
ਹਾਂਜੀ ਹਾਂਜੀ।
ਠੀਕ ਆ ਬਾਈ। ਬਾਕੀ A to Z ਬਾਈ ਨੇ ਫੁੱਲ ਰੀਝ ਲਾਈ ਆ।
ਤੇ ਆਹ ਵੇਖੋ ਵਿੱਚ ਤੁਹਾਨੂੰ ਦਿਖਾਵਾਂ ਬਾਈ ਜੀ। ਤੇ ਬਾਕੀ ਸ਼ੋਅ ਆਏ ਆ ਬਾਈ, ਜਿਵੇਂ ਫਰਿੱਜ ਦਾ ਢੱਕਣ ਲੱਗਦਾ ਐ ਲੱਗੂਗੀ
ਵਿਖਾ ਦੇ ਵਿੱਚੋਂ ਛੋ। ਠੀਕ ਆ, ਇਹ ਨਹੀਂ ਵਿੱਚ ਫਸ ਜੂਗੀ, ਹਲਕੇ ਨਾ ਕੰਮ ਜਮਾ।
ਨਾ ਜੀ ਨਾ, ਕਿਤੇ ਨਹੀਂ ਅੜੂਗੀ ਜੀ, ਕਿਤੇ ਨਹੀਂ ਅੜੂਗੀ।
ਹਾਂ ਠੀਕ ਆ, ਇੱਥੇ ਵਿਖਾ ਦੇ ਬਈ ਵਿੱਚ ਸ਼ੋ ਦੇ।
ਸੁੱਕਾ ਏਅਰ ਕਲੀਨਰ ਨਵਾਂ, ਰੇਡੀਏਟਰ ਨਵਾਂ, ਹੈੱਡ ਤਾਂ ਨਵੇਂ, ਕੋਈ ਪੁਰਾਣੀ ਚੀਜ਼ ਨਹੀਂ ਲਾਈ।
ਠੀਕ ਆ ਠੀਕ ਆ,
ਇਹ ਨਹੀਂ ਕਬਾੜ ਚੋਂ ਲਿਆ ਕੇ ਚੀਜ਼ ਹੈੱਡ ਪੁਰਾਣੇ ਲਾਤੇ, ਜਮਾਂ ਨਵੇਂ ਨਿਊ ਬ੍ਰਾਂਡ ਲਾਏ ਆ, ਨਵਾਂ ਲਾਇਆ।
ਜਿੰਨਾ ਸਮਾਨ ਪਾਇਆ ਨਵਾਂ ਪਾਇਆ।
ਠੀਕ ਹੈ। ਆਹ ਵਾਇਰਿੰਗ ਵਾਲੀ ਪਲੇਟ ਦੇਖੋ ਕਿੰਨੀ ਮੋਟੀ ਲਾਈ ਨਹੀਂ, ਆਮ ਫੂਸ ਚਾਦਰ ਦੀ ਬਣਾ ਕੇ ਲਾ ਦਿੰਦੇ ਆ।
ਠੀਕ ਆ। ਹਾਂ, ਪਹਿਲਾਂ ਇਹੀ ਡਿੱਗ ਪੈਂਦੀ ਆ ਪਹਿਲੇ, ਉਦੋਂ ਪਹਿਲਾਂ 6 ਮਹੀਨਿਆਂ 'ਚ।
ਤੇ ਫਿਰ ਆਹ ਵੇਖੋ ਸਾਰੀਆਂ ਚੀਜ਼ਾਂ ਕੱਲੀ ਕੱਲੀ, ਜਿੱਥੇ ਤੁਹਾਡੀ ਨਿਗਾਹ ਪਊਗੀ ਨਵੀਂ, ਜੇ ਪੈਸੇ ਨਵੀਂ ਦੇ ਲਾਇਆ ਤਾਂ ਨਵੀਂ ਲੱਗੂਗੀ।
ਹਾਂ ਠੀਕ ਆ ਬਾਈ।
ਇਹ ਨਹੀਂ ਹੈ ਕਿ ਅਗਲੇ ਤੋਂ ਪੈਸੇ ਲੈ ਲਏ, ਪੈਸੇ ਆਪ ਰੱਖ ਲਏ ਤੇ ਚੀਜ਼ ਪੁਰਾਣੀ ਲਾ ਕੇ ਤੇ ਰੰਗ ਕਰਕੇ।
ਬਾਕੀ ਤੁਹਾਨੂੰ ਦੱਸ ਦਈਏ ਬਾਈ ਨੇ ਪਾਵਰ ਟਰੈਕਟਰ ਆਪ ਕੀਤਾ। ਤੁਹਾਨੂੰ ਫਿਟਿੰਗ ਵਿਖਾਈਏ ਤਾਂ ਆਹ ਪਾਵਰ ਸਟੀਅਰਿੰਗ ਦਾ ਤੇਲ ਆ, ਤੇ ਐਂ ਕੋਈ ਕਹਿ ਹੀ ਨਹੀਂ ਸਕਦਾ ਟਰੈਕਟਰ ਕੰਪਨੀ ਦਾ ਪਾਵਰ ਆ ਕਿ ਬਾਹਰੋਂ ਕੀਤਾ।
ਹਾਂਜੀ,
ਇੰਨੀ ਸਫਾਈ ਚ ਪਾਵਰ ਕੀਤਾ ਗਿਆ, ਇਹ ਨਹੀਂ ਕਿ ਪਾਈਪਾਂ ਕੋਈ ਕਿੱਧਰ ਨੂੰ ਜਾਂਦੀ ਹੈ, ਕੋਈ ਕਿੱਧਰ ਨੂੰ ਜਾਂਦੀ ਹੈ। ਇੱਥੇ ਉਵੇਂ ਹੀ ਬਾਈ ਨੇ ਫਿਟਿੰਗ ਬਹੁਤ ਸੋਹਣੀ ਕੀਤੀ ਆ। ਇਸ ਤੋਂ ਬਿਨਾ ਤੁਸੀਂ ਜ਼ਰੂਰੀ ਨਹੀਂ ਬਾਈ ਕੱਲਾ 911 ਦਾ ਕੰਮ ਕਰਦਾ, ਤੁਸੀਂ ਕੋਈ ਹੋਰ ਟਰੈਕਟਰ ਕਰਾਉਣਾ।
ਇੱਧਰ ਧਿਆਨ ਮਾਰੋ, ਆਹ ਵੇਖੋ ਸਾਰੇ ਕੱਲੀ ਕੱਲੀ ਚੀਜ਼, ਮੰਨ ਲਓ ਆਹ ਡਬਲ ਸੁੱਚ ਲਾਉਣ ਦੀ ਲੋੜ ਨਹੀਂ, ਕੱਲੀ ਇੱਕ ਸੁੱਚ ਤੇ ਦੋ ਸੁੱਚਾਂ ਕੰਮ ਕਰਨਗੀਆਂ।
ਠੀਕ ਆ
ਚਾਰੇ ਇੰਡੀਕੇਟਰ ਵੀ ਇਹ ਤੋਂ ਜੌਂਡੀਅਰ ਲਈ ਲਾਈ ਆ ਇਹ,
ਠੀਕ ਆ ਠੀਕ ਆ। ਯਾਨੀ ਕਿ ਜਿਹੜਾ ਸਮਾਨ ਇਹਨੂੰ ਲੋੜੀਂਦਾ ਸੀ ਉਵੇਂ ਉਵੇਂ ਲਾਇਆ।
ਉਵੇਂ ਲਾਈਦਾ।
ਬਾਕੀ ਆਹ ਇੰਡੀਕੇਟਰ ਵੀ ਕੰਪਨੀ ਦੇ ਆ, ਜਿਵੇਂ ਨਾਲ ਦੇ ਆਉਂਦੇ ਸੀ, ਆਹ ਹੀ ਚੀਜ਼ ਆਉਂਦੀ ਸੀ 45 11 ਨੂੰ, 25 11 ਨੂੰ।
ਹਾਂਜੀ,
HMT ਨੇ ਮੂਹਰੇ ਫਰੰਟ ਤੇ ਆਹੀ ਇੰਡੀਕੇਟਰ ਦਿੱਤੇ ਤੇ ਉਹੀ ਲਾਏ ਆ। ਜਿਵੇਂ ਜਿਵੇਂ ਜੇ ਤੁਸੀਂ ਇਹ ਤੋਂ ਬਿਨਾ ਤੁਸੀਂ ਆਪ ਦਾ ਕੋਈ ਟਰੈਕਟਰ ਤਿਆਰ ਕਰਾਉਣਾ ਬਾਈ ਤੋਂ, ਤਾਂ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। 911 ਨਹੀਂ, ਮੈਸੀ, ਕੋਈ ਵੀ ਜੌਂਡੀਅਰ, ਜੇ ਟੱਚਿੰਗ ਵੀ ਕਰਾਉਣੀ ਆ ਤਾਂ ਤੁਸੀਂ ਭਾਲ ਨਹੀਂ ਸਕਦੇ ਤੁਹਾਡਾ ਟਰੈਕਟਰ ਕਿੱਥੋਂ ਖਰਾਬ ਹੋਇਆ ਸੀਗਾ। ਇਹੋ ਜਿਹਾ ਬਾਈ ਕੰਮ ਕਰਦਾ। ਤੇ ਹੁਣ ਆਪਾਂ ਬਾਈ ਨਾਲ ਵੀ ਗੱਲ ਕਰਾ ਦਿੰਨੇ ਆ ਤੇ ਜਿਹੜੇ ਬਾਈ ਦਾ ਇਹ ਟਰੈਕਟਰ ਆ।
ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ ਜੀ?
ਕੀ ਹਾਲ ਹੈ ਬਾਈ? ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਠੀਕ ਹੈ ਜੀ, ਪਹਿਲਾਂ ਤੁਸੀਂ ਆਪਦਾ ਨਾਮ ਦੱਸ ਦਿਓ ਜੀ।
ਠੀਕ ਹੋ? ਹਰਮਿੰਦਰਜੀਤ ਸਿੰਘ ਹੈ ਜੀ, ਪਿੰਡ ਮਾਨਸਾ ਖੁਰਦ।
ਠੀਕ ਹੈ ਜੀ, ਹਰਮਿੰਦਰਜੀਤ ਸਿੰਘ, ਪਿੰਡ ਮਾਨਸਾ, ਮਾਨਸਾ ਖੁਰਦ।
ਹਾਂਜੀ, ਮਾਨਸਾ ਖੁਰਦ ਜੀ, ਜ਼ਿਲ੍ਹਾ ਮਾਨਸਾ। ਹਾਂਜੀ
ਠੀਕ ਹੈ ਜੀ, ਜਿਹੜਾ ਤੁਸੀਂ ਇਹ ਟਰੈਕਟਰ ਹੈ ਜੀ, ਕਿਵੇਂ ਸ਼ੌਂਕ ਤੁਹਾਡੇ ਜਾਗਿਆ ਜੀ ਕਿ ਆਪਾਂ 911 ਤਿਆਰ ਕਰਾਈਏ?
ਹਾਂਜੀ।
ਆਜੋ ਬਾਈ, ਤੁਸੀਂ ਆਜੋ।
ਸ਼ੌਂਕ ਬਈ ਸ਼ੁਰੂ ਤੋਂ ਹੀ ਸ਼ੌਂਕ ਸੀਗਾ। ਇਹ ਮੇਰਾ ਬ੍ਰਦਰ ਹੈ ਜੀ ਗਗਨਦੀਪ ਸਿੰਘ।
ਅੱਛਾ ਜੀ, ਠੀਕ ਹੈ ਜੀ। ਹੋਰ ਬਾਈ ਜੀ?
ਸ਼ੁਰੂ ਤੋਂ ਹੀ ਸ਼ੌਂਕ ਸੀ ਬਾਈ ਟਰੈਕਟਰ ਦਾ ਵੀ 911 ਲੈਣਾ ਹੈਗਾ, ਤੇ ਕੁਦਰਤੀ ਸਾਡੀ ਗੱਲ ਹੋਈ, ਅਸੀਂ ਇਕੱਠਿਆਂ ਨਹੀਂ ਖਰੀਦਿਆ ਸੀਗਾ ਤੇ ਇਕੱਠਿਆਂ ਨਹੀਂ।
ਹਾਂਜੀ, ਠੀਕ ਆ, ਠੀਕ ਹੈ ਜੀ।
ਉਦੋਂ ਬਾਅਦ ਬਸ ਮੈਂ
ਘਰੇ ਵਿਖਾਇਆ ਸੀ ਟਰੈਕਟਰ ਕਿ ਨਹੀਂ ਵਿਖਾ ਕੇ
ਨਾ ਜੀ
ਘਰੇ ਲੈ ਕੇ ਹੀ ਨਹੀਂ ਗਏ
ਆਏ?
ਨਾ ਨਾ, ਇੱਥੋਂ
ਹਜੇ ਵਿਖਾ ਕੇ
ਜੀ, ਲੈ ਕੇ ਹੀ
ਸਿੱਧਾ ਲੈ
ਨਹੀਂ ਆਏ।
ਨਹੀਂ ਗਏ।
ਠੀਕ ਆ,
ਜਿੱਦੇ ਕਿ ਲਿਆ ਜੀ ਉਸੇ ਦਿਨ ਹੀ ਬਾਈ ਕੋਲੇ ਛੱਡਤਾ ਸੀਗਾ,
ਤੇ
ਠੀਕ ਹੈ ਜੀ।
ਤੇ ਅਸੀਂ ਤਾਂ ਹਲੇ ਘਰੀ ਚਲਾ ਕੇ ਵੀ ਨਹੀਂ ਵੇਖਿਆ
ਮੈਂ ਹੀ ਜਾ ਕੇ ਚਲਾ ਕੇ ਲੈ ਕੇ ਆਇਆ ਟਰੈਕਟਰ ਉੱਥੋਂ।
ਹਜੇ ਸੀਟ ਤੇ ਬੈਠੇ ਨਹੀਂ ਤੇ ਹੁਣ ਬੈਠ ਕੇ
ਨਾ।
ਨਾ ਜੀ ਨਾ, ਪਹਿਲੀ ਵਾਰੀ ਬੈਠਣਾ ਬਸ
ਜਾਣਾ।
ਹਾਂਜੀ ਹਾਂਜੀ ਹਾਂਜੀ
ਵਰਕਸ਼ਾਪ ਤੇ ਜੇ ਤੋੜਨਾ ਉਦੋਂ ਪਹਿਲੀ ਵਾਰੀ ਬਾਈ ਨੇ ਬੈਠਣਾ
ਠੀਕ ਆ,
ਹਾਂਜੀ।
ਤੇ ਪਹਿਲੀ ਵਾਰੀ ਘਰੇ ਟਰੈਕਟਰ ਚੱਲਿਆ।
ਠੀਕ ਆ। ਇਹਦੇ ਨਾਲ ਵਾਹੀ ਵੀ ਕਰਨੀ ਕਿ ਹੋਰ ਟਰੈਕਟਰ ਹੈਗੇ ਆ?
ਨਹੀਂ, ਵਾਹੀ ਕਰਨੀ ਹੈ ਜੀ, ਹੋਰ ਵੀ ਹੈ ਟਰੈਕਟਰ ਤਾਂ ਆਪਣੇ ਕੋਲ 36 30 ਹੈ, ਤੇ ਪਰ ਜਿਹੜਾ ਸ਼ੌਂਕ ਹੈ ਜੀ ਫਿਰ।
ਠੀਕ ਆ, ਠੀਕ ਆ। ਸ਼ੌਂਕ ਦਾ ਕੋਈ ਮੁੱਲ ਨਹੀਂਗਾ।
ਹਾਂਜੀ ਹਾਂਜੀ ਹਾਂਜੀ
ਬਾਕੀ ਰੁਪਈਏ ਤੁਸੀਂ ਚੰਗੇ ਲਾਏ ਆ, ਟਰੈਕਟਰ ਚੀਜ਼ ਵੀ ਸੋਹਣੀ ਬਣ ਗਈ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਤੁਸੀਂ ਬਾਈ ਨੂੰ ਪਹਿਲਾਂ ਹੀ ਜਾਣਦੇ ਸੀ ਕਿ?
ਨਹੀਂ, ਪਹਿਲਾਂ ਬਸ ਵੀਡੀਓ ਵੇਖਦਾ ਹੁੰਦਾ ਸੀ ਜੀ YouTube ਤੇ।
ਠੀਕ ਆ, YouTube ਤੇ ਬਾਈ ਦਾ Instagram ਤੇ
ਬਾਈ ਨੇ
ਹਾਂਜੀ ਹਾਂਜੀ
ਵੀ ਪੇਜ ਆ।
ਮੈਨੂੰ, ਮੈਂ ਤੁਹਾਨੂੰ ਕੀ ਦੱਸਦਾ, ਬਾਈ ਨੇ ਰਾਤ ਨੂੰ ਫੋਨ ਕਰਿਆ ਮੈਨੂੰ, ਕਹਿੰਦੇ ਲਖਵੀਰ ਟਰੈਕਟਰ ਲੈਣਾ 911। ਪਹਿਲਾਂ ਵੇਟ ਪੁੱਛੇ, ਫਿਰ ਕਹਿੰਦਾ ਟਰੈਕਟਰ ਲੈਣਾ। ਮੈਂ ਕਿਹਾ ਲੈ ਲਾਂਗੇ ਬਾਈ ਜੀ।
ਠੀਕ ਹੈ ਜੀ,
ਬਾਈ ਕਹਿੰਦੇ ਟਰੈਕਟਰ 2000 ਮਾਡਲ ਤੇਰੇ ਏਰੀਏ 'ਚ ਖੜਾ। ਮੈਂ ਕਿਹਾ ਬਾਈ ਫਲਾਨੇ ਥਾਂ ਖੜਾ ਟਰੈਕਟਰ। ਬਾਈ ਕਹਿੰਦੇ ਹਾਂ। ਕਹਿੰਦੇ ਤੂੰ ਸੁਬਾਹ ਆ ਜਾਏਗਾ, ਮੀਂਹ ਪੈਂਦਾ ਸੀਗਾ।
ਠੀਕ ਆ,
ਤੇ ਮੈਂ ਕਿਹਾ ਬਾਈ ਮੈਂ ਆ ਜਾਊਂਗਾ।
ਠੀਕ ਆ,
ਮੈਂ ਉਸ ਟਾਈਮ ਉੱਥੇ ਬਾਈ ਨੂੰ, ਪਹਿਲਾਂ ਬਾਈ ਮੇਰੇ ਕੋਲੇ ਵਰਕਸ਼ਾਪ ਤੇ ਪਹੁੰਚਣ ਲੱਗੇ, ਫਿਰ ਬਾਈ ਜੀ ਉੱਥੇ ਪਹੁੰਚ ਗਏ।
ਠੀਕ ਹੈ ਜੀ,
ਮੈਂ ਕਿਹਾ ਤੁਸੀਂ ਉੱਥੇ ਪਹੁੰਚੋ, ਮੈਂ ਆ ਗਿਆ। ਉੱਥੇ ਬਾਈ ਨੇ ਟਰੈਕਟਰ ਦਿਖਾਇਆ, ਕਹਿੰਦਾ ਜੇ ਤੈਨੂੰ ਪਸੰਦ ਆ ਟਰੈਕਟਰ ਕਿ ਆਪਾਂ ਇਹ ਤਿਆਰ ਕਰਾਉਣਾ
ਠੀਕ ਆ। ਹਾਂ, ਕਿ ਜਾਣੀ ਕਿ ਇਹ ਤਿਆਰ ਕਰਨ ਯੋਗ ਹੈਗਾ ਕਿ ਹੈ ਨਹੀਂਗਾ,
ਹਾਂਜੀ ਹਾਂਜੀ।
ਹੈਗਾ ਤੇ ਆਪਾਂ ਇਹ ਟਰੈਕਟਰ ਲੈ ਲਈਏ।
ਮੇਨ ਗੱਲ।
ਮੈਂ ਕਿਹਾ ਲੈ ਲਓ ਬਾਈ ਜੀ, ਕੋਈ ਗੱਲ ਨਹੀਂ।
ਹਾਂ,
ਜਿੰਨਾ ਤੱਕਿਆ ਸੀ ਚਲੋ ਉਹਨਾਂ ਆਪਦੇ ਹਿਸਾਬ ਨਾਲ ਟਰੈਕਟਰ ਲੈ ਲਿਆ।
ਠੀਕ ਆ,
ਸਾਨੂੰ ਵਧੀਆ ਬਾਈ ਦਾ ਰਿਸਪੌਂਸ ਮਿਲਿਆ, ਸਾਡੀ ਦੋਵਾਂ ਦੀ ਰਾਏ ਬਣਦੀ ਰਹੀ, ਮਤਲਬ ਟਰੈਕਟਰ ਲੈ ਲਿਆ, ਉਸ ਹਿਸਾਬ ਨਾਲ ਤਿਆਰ।
ਹਾਂ,
ਅੱਜ ਰਿਜ਼ਲਟ ਤੁਹਾਡੇ ਸਾਹਮਣੇ ਆ।
ਠੀਕ ਆ। ਤੇ ਘਰੇ ਬਾਈ ਕਿਵੇਂ ਦੱਸਿਆ ਵਾ ਸਾਰਾ ਕੀ ਐਂ ਕਰਕੇ ਟਰੈਕਟਰ ਤਿਆਰ ਹੋਈ ਜਾਂਦਾ ਆਪਣਾ?
ਨਹੀਂ, ਟਰੈਕਟਰ ਦੱਸਿਆ ਬਾਈ ਵੀ ਹੁਣੇ ਲਿੱਤਾ ਗਾ, ਤੇ ਬਸ ਉਸ ਤੋਂ ਬਾਅਦ ਇੱਧਰ ਵਰਕਸ਼ਾਪ ਛੱਡਤਾ, ਤੇ ਘਰੇ ਤਾਂ ਹਲੇ ਸਮਾਂ ਨਹੀਂ, ਵੇਖਣਗੇ ਹੁਣ, ਪੁਰਾਣਾ ਤਾਂ ਵੇਖਿਆ ਹੀ ਨਹੀਂ ਉਹਨਾਂ ਨੇ।
ਹਾਂ, ਠੀਕ ਆ। ਹਾਂ, ਪਹਿਲਾਂ ਕੋਈ ਫੋਟੋ ਨਹੀਂ ਵੇਖੀ, ਘਰੇ ਜਾ ਕੇ
ਨਾ ਨਾ ਜੀ।
ਨਾ ਜੀ ਨਾ ਨਾ, ਕੁਛ ਨਹੀਂ।
ਸਰਪ੍ਰਾਈਜ਼ ਹੀ ਇੱਕ ਤਰ੍ਹਾਂ ਦਾ ਹਨਾ।
ਹਾਂਜੀ ਹਾਂਜੀ ਹਾਂਜੀ
ਹਾਂ ਬਿਲਕੁਲ ਬਿਲਕੁਲ ਬਾਈ।
ਠੀਕ ਆ, ਤੇ ਨਾਲੇ ਮੂਸੇ ਦੀ ਹਵੇਲੀ ਵੀ ਵਿਖਾ ਕੇ ਲਿਆਉਣੀ ਆ।
ਹਾਂਜੀ।
ਹਾਂਜੀ, ਪਹਿਲਾਂ ਉੱਥੇ ਨਾਲ ਹੀ
ਹਾਂ, ਵਿਖਾ ਲਿਆਵਾਂਗੇ ਜੀ, ਉਧਰ ਵੀ ਜਾ ਆਵਾਂਗੇ ਆਪਾਂ।
ਠੀਕ ਆ, ਮਨਾਟ ਨਾਲ ਇਸ ਦਾ ਇੱਕ ਮੱਥਾ ਟਿਕਾ ਕੇ ਲਿਆਉਣ ਵਾਲੀ ਗੱਲ ਬਣੀ ਪਈ ਆ।
ਹਾਂਜੀ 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 ਹਾਂਜੀ।
ਬਾਈ ਦੇ ਨਾ ਕੋਲ ਹੀ ਆ ਬਾਈ, 8-9 ਕਿਲੋਮੀਟਰ ਕਹਿੰਦੇ।
ਠੀਕ ਆ,
ਆਪਣੇ ਨੇੜੇ ਹੀ ਆ ਜੀ।
ਠੀਕ ਆ।
ਹਾਂ, ਕੋਲ ਹੀ ਆ ਜਾਂਦਾ।
ਹਾਂਜੀ ਹਾਂਜੀ।
ਵੈਸੇ ਵੀ ਮਿਲਦੇ ਰਹੇ ਹੋਵੋਗੇ ਬਾਈ ਨੂੰ।
ਹਾਂ।
ਹਾਂ, ਮਿਲੇ ਆ ਜੀ, ਪਹਿਲਾਂ ਇੱਕ ਦੋ ਵਾਰੀ ਮਿਲੇ ਆ।
ਠੀਕ ਹੈ, ਠੀਕ ਆ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ ਜੀ।
ਹਾਂਜੀ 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 ਬਾਈ, ਧੰਨਵਾਦ।
ਤੇ ਬਾਕੀ ਬਾਈ ਜੀ ਕੋਈ ਹੋਰ ਟਰੈਕਟਰ ਤਿਆਰ ਕਰਾਉਣਾ ਤਾਂ ਬਾਈ ਦਾ ਨਾਲ ਸੰਪਰਕ ਕਰਕੇ ਤੁਸੀਂ ਟਰੈਕਟਰ ਤਿਆਰ ਕਰਵਾ ਸਕਦੇ ਆ। ਗੇਲਾ ਟਰੈਕਟਰ ਵਰਕਸ਼ਾਪ, ਪੰਜਗਰਾਈ ਕਲਾਂ। ਤਦ ਤੱਕ ਧੰਨਵਾਦ।